Congress ਦੀ ਸੈਂਟਰ 'ਚ ਸਰਕਾਰ ਬਣਦੀ ਹੈ, ਜੇ ਉਹ ਐਮਪੀ ਬਣਦੇ ਨੇ, ਉਹ ਚੰਡੀਗੜ੍ਹ ਨੂੰ ਜਿਹੜਾ ਹੈ ਇੱਕ ਸਟੇਟ ਡਿਕਲੇਅਰ ਕਰਾਉਣਗੇ, ਜਿਹਦੀ ਆਪ ਦੀ ਵਿਧਾਨ ਸਭਾ ਹੋਏਗੀ, ਆਪ ਦਾ ਮੁੱਖ ਮੰਤਰੀ ਹੋਏਗਾ, ਲਾਈਕਲੀ ਦਿੱਲੀ। ਕੀ 6.5 ਲੱਖ ਦੀ ਆਬਾਦੀ ਤੇ ਵਿਧਾਨ ਸਭਾ ਬਣ ਸਕਦੀ ਹੈ? ਕੀ 6.5 ਲੱਖ ਦੀ ਆਬਾਦੀ ਤੇ ਤੁਸੀਂ ਇੱਕ 10 ਕਿਲੋਮੀਟਰ ਦੇ ਏਰੀਏ ਨੂੰ ਚੀਫ ਮਿਨਿਸਟਰ ਲਾ ਸਕਦੇ ਹੋ?
ਮੈਂ ਗੱਲ ਕਰ ਰਿਹਾ ਮਨੀਸ਼ ਤਿਵਾੜੀ ਹੋਰਾਂ ਦੀ, ਜੋ ਕਿ ਪੰਜਾਬ ਦੇ ਵਿੱਚ ਰਹੇ, ਅਨੰਦਪੁਰ ਸਾਹਿਬ ਦੇ ਵਿੱਚ ਸੱਤਾ ਹੰਡਾਈ, ਲੁਧਿਆਣੇ ਸੱਤਾ ਹੰਡਾਈ, ਹੁਣ ਆ ਗਏ ਨੇ ਚੰਡੀਗੜ੍ਹ, ਹੁਣ ਚੰਡੀਗੜ੍ਹ ਨੂੰ ਵੱਖਰਾ ਕਰਨ ਜਾ ਰਹੇ ਨੇ।
ਤੇ ਜੇ ਤੁਸੀਂ ਇਹ ਗੱਲ ਤੇ ਆ ਗਏ ਹੋ ਤੇ ਫਿਰ ਤੇ ਇਹਦਾ ਮਤਲਬ ਹੈ ਕਿ 4 ਜੂਨ ਤੋਂ ਬਾਅਦ ਤਾਂ ਫਿਰ ਤੁਸੀਂ ਹਿੰਦੁਸਤਾਨ 'ਚ 5-700 ਨਵੀਂ ਸਟੇਟ ਲਿਆਓਗੇ।
ਚੰਡੀਗੜ੍ਹ ਨੂੰ ਹੁਣ ਵੱਖਰਾ ਕਿਉਂ ਬਣਾਉਣਾ ਚਾਹੁੰਦੇ ਨੇ? ਇਹ ਕੀ ਸਾਜ਼ਿਸ਼ ਹੈ ਕਿਸੇ ਦੀ ਕਿ ਜਾਣ ਕੇ ਇਹ ਚੀਜ਼ਾਂ ਕ੍ਰੀਏਟ ਕਰ ਰਹੇ ਨੇ?
ਐਡੀ ਵੱਡੀ ਗੱਲ ਮਨੀਸ਼ ਤਿਵਾੜੀ ਨੇ ਕਰ ਦਿੱਤੀ ਹੈ ਤੇ ਭਗਵੰਤ ਮਾਨ ਤੇ ਕਿਹੜਾ ਪ੍ਰੈਸ਼ਰ ਹੈਗਾ ਕਿ ਉਹ ਇੱਥੇ ਇਹ ਤੋਂ ਸਪੋਰਟ ਵਾਪਸੀ ਕਿਉਂ ਨਹੀਂ ਲੈ ਰਹੀ ਆਮ ਪਾਰਟੀ? ਦੇਖੋ, ਸਾਡਾ ਤਾਂ ਇਹ ਸਵਾਲ ਹੈ ਕਿ ਮਨੀਸ਼ ਤਿਵਾੜੀ ਦੀ ਜ਼ਰੂਰਤ ਹੀ ਕਿਵੇਂ ਪੈਦਾ ਹੋਈ ਹੈ ਇਹ ਗੱਲ ਕਰਨ, ਤੇ ਜੇ ਉਹਨੇ ਗੱਲ ਕਹੀ ਹੈ ਤੇ ਉਹਦੇ ਖਿਲਾਫ ਅੱਜ ਪੰਜਾਬ 'ਚ ਕੋਈ ਵੀ ਨਹੀਂ ਬੋਲਿਆ। ਉਸ ਤੋਂ ਵੀ ਜ਼ਿਆਦਾ ਖਤਰਨਾਕ ਗੱਲ ਹੈ, ਸ਼ਰਮ ਵਾਲੀ ਗੱਲ ਹੈ।
ਮਨੀਸ਼ ਤਿਵਾੜੀ ਜੀ ਦੇ ਤੇ ਕਾਂਗਰਸ ਪਾਰਟੀ ਦੇ ਤੇ ਜਿਹੜੀ ਐਨਡੀਏ ਗਠਬੰਧਨ ਹੈ ਵਿੱਚ ਆਮ ਆਦਮੀ ਪਾਰਟੀ ਹੈ, ਇਹਨਾਂ ਦੀ ਵਿਚਾਰਧਾਰਾ ਇੱਕ ਹੈਗੀ ਹੈ। ਇਹ ਹਮੇਸ਼ਾ ਹੀ ਪੰਜਾਬ ਨੂੰ ਕੱਟਿਆ ਇਹਨਾਂ ਨੇ।
ਪੰਜਾਬ ਦੀ ਕਾਂਗਰਸ, ਪੰਜਾਬ ਦੀ ਆਮ ਆਦਮੀ ਪਾਰਟੀ ਕਿਉਂ ਚੁੱਪ ਬੈਠੀ ਹੋਈ ਹੈ? ਕਿਉਂਕਿ ਸੱਤਾ ਦੇ ਵਿੱਚ ਆ ਕੇ ਭੁੱਲ ਜਾਂਦੇ ਨੇ ਕਿ ਅਸੀਂ ਪੰਜਾਬ ਦੇ ਮੁੱਦੇ ਚੁੱਕਣੇ ਨੇ। ਪੰਜਾਬ ਦੇ ਲੀਡਰ ਬੜੇ ਵੱਡੇ ਦਾਅਵੇ ਕਰਦੇ ਨੇ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਕਿ ਅਸੀਂ ਪੰਜਾਬ ਦੇ ਨਾਲ ਖੜੇ ਹੋਏ ਆ, ਪੰਜਾਬ ਦੀ ਗੱਲ ਕਰਾਂਗੇ। ਹੁਣ ਤੱਕ ਜੇ ਗੱਲ ਕੀਤੀ ਜਾਵੇ, ਭਾਵੇਂ ਅਕਾਲੀ ਦਲ ਸੱਤਾ ਦੇ ਵਿੱਚ ਸੀਗੇ, ਭਾਵੇਂ ਕਾਂਗਰਸ ਸੱਤਾ ਦੇ ਵਿੱਚ ਸੀਗੀ, ਭਾਵੇਂ ਹੁਣ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਹੈਗੀ ਆ, ਇਹਨਾਂ ਦੇ ਦਾਅਵੇ ਹੁੰਦੇ ਨੇ ਕਿ ਅਸੀਂ ਪੰਜਾਬ ਦੀ ਲੜਾਈ ਲੜਾਂਗੇ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ ਨੌਜਵਾਨੀ ਦੀ, ਖਾਸ ਤੌਰ ਤੇ ਚੰਡੀਗੜ੍ਹ ਦੀ ਲੜਾਈ ਲੜਾਂਗੇ। ਪਰ ਜਦੋਂ ਹੁਣ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਜਾਵੇ, ਉੱਪਰ ਵੱਡੇ ਪੱਧਰ ਤੱਕ ਇਕੱਠੇ ਹੋ ਕੇ ਵੋਟਾਂ ਜਿਹੜੀਆਂ ਨੇ ਲੈਣ ਲੱਗ ਜਾਣ, ਪਰ ਉਹ ਲੜਾਈ ਪੰਜਾਬ ਦੀ ਤਾਂ ਕੀ ਲੜਨ, ਚੰਡੀਗੜ੍ਹ ਦੀ ਲੜਾਈ ਤਾਂ ਕੀ ਲੜਨ, ਚੰਡੀਗੜ੍ਹ ਨੂੰ ਵੱਖਰਾ ਕਰਨ ਲਈ ਸੋਚੀ ਜਾਂਦੇ ਨੇ। ਮੈਂ ਗੱਲ ਕਰ ਰਿਹਾ ਮਨੀਸ਼ ਤਿਵਾੜੀ ਹੋਰਾਂ ਦੀ, ਜੋ ਕਿ ਪੰਜਾਬ ਦੇ ਵਿੱਚ ਰਹੇ, ਅਨੰਦਪੁਰ ਸਾਹਿਬ ਦੇ ਵਿੱਚ ਸੱਤਾ ਹੰਡਾਈ, ਲੁਧਿਆਣੇ ਸੱਤਾ ਹੰਡਾਈ, ਹੁਣ ਆ ਗਏ ਨੇ ਚੰਡੀਗੜ੍ਹ, ਹੁਣ ਚੰਡੀਗੜ੍ਹ ਨੂੰ ਵੱਖਰਾ ਕਰਨ ਜਾ ਰਹੇ ਨੇ। ਪਹਿਲਾਂ ਹੀ ਸੈਂਟਰ ਦੇ ਅਧੀਨ ਹੈ, ਸੈਂਟਰ ਦੀਆਂ ਸਾਰੀਆਂ ਚੀਜ਼ਾਂ ਹੈਗੀਆਂ, ਪਰ ਇਹ ਬਹੁਤ ਵੱਡੇ ਸਵਾਲ ਨੇ। ਇਹਦੇ ਉੱਤੇ ਅਕਾਲੀ ਦਲ ਨੇ ਵੀ ਜਿਹੜੀ ਟਿੱਪਣੀ ਕੀਤੀ ਹੈਗੀ ਹੈ, ਸਾਡੇ ਨਾਲ ਐਡਵੋਕੇਟ ਸਿਮਰਨਜੀਤ ਸਿੰਘ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕਿਉਂ ਕੀਤਾ ਜਾ ਰਿਹਾ, ਮਨੀਸ਼ ਤਿਵਾੜੀ ਜੀ ਹੋਰੀ ਇਹ ਕਿਉਂ ਕਰ ਰਹੇ ਨੇ, ਪੰਜਾਬ ਦੀ ਕਾਂਗਰਸ, ਪੰਜਾਬ ਦੀ ਆਮ ਆਦਮੀ ਪਾਰਟੀ ਕਿਉਂ ਚੁੱਪ ਬੈਠੀ ਹੋਈ ਹੈ? ਕਿਉਂਕਿ ਸੱਤਾ ਦੇ ਵਿੱਚ ਆ ਕੇ ਭੁੱਲ ਜਾਂਦੇ ਨੇ ਕਿ ਅਸੀਂ ਪੰਜਾਬ ਦੇ ਮੁੱਦੇ ਚੁੱਕਣੇ ਨੇ।
ਐਡਵੋਕੇਟ ਸਾਹਿਬ, ਕਿਵੇਂ ਦੇਖਦੇ ਹੋ? ਬੜੇ ਵੱਡੇ ਦਾਅਵੇ ਹੁੰਦੇ ਨੇ। ਤਿਵਾੜੀ ਸਾਹਿਬ ਅਨੰਦਪੁਰ ਸਾਹਿਬ ਸੀਗੇ, ਉਦੋਂ ਤਾਂ ਕਹਿੰਦੇ ਸੀ ਪਾਣੀਆਂ ਦਾ ਮੁੱਦਾ, ਕਿਉਂਕਿ ਜਦੋਂ ਗੱਲ ਆਉਂਦੀ ਹੈ ਅਨੰਦਪੁਰ ਸਾਹਿਬ ਦੇ ਮਤੇ ਦੀ, ਉਸ ਦੇ ਵਿੱਚ ਚੁੱਪ। ਇਹ ਸਾਰੀਆਂ ਚੀਜ਼ਾਂ ਫਿਰ ਚੰਡੀਗੜ੍ਹ ਨੂੰ ਹੁਣ ਵੱਖਰਾ ਕਿਉਂ ਬਣਾਉਣਾ ਚਾਹੁੰਦੇ ਨੇ? ਇਹ ਕੀ ਸਾਜ਼ਿਸ਼ ਹੈ ਕਿਸੇ ਦੀ ਕਿ ਜਾਣ ਕੇ ਇਹ ਚੀਜ਼ਾਂ ਕ੍ਰੀਏਟ ਕਰ ਰਹੇ ਨੇ?
ਦੇਖੋ, ਲਾਸਟ ਵੀਕ ਜਿਹੜੀ ਕਾਂਗਰਸ ਪਾਰਟੀ ਹੈ, ਬੀਜੇਪੀ ਹੈ, ਇਹਨਾਂ ਨੇ ਇੱਕ ਆਪਦਾ ਵਿਜ਼ਨ ਡਾਕੂਮੈਂਟ ਜਿਹੜਾ ਉਹ ਰਿਲੀਜ਼ ਕੀਤਾ ਹੈ। ਉਸ ਵਿਜ਼ਨ ਡਾਕੂਮੈਂਟ ਦੇ ਵਿੱਚ ਮਨੀਸ਼ ਤਿਵਾੜੀ ਉਹਨਾਂ ਨੇ ਗੱਲ ਕੀਤੀ ਹੈ ਕਿ ਉਹ ਜੇ ਕਾਂਗਰਸ ਦੀ ਸੈਂਟਰ 'ਚ ਸਰਕਾਰ ਬਣਦੀ ਹੈ, ਜੇ ਉਹ ਐਮਪੀ ਬਣਦੇ ਨੇ, ਉਹ ਚੰਡੀਗੜ੍ਹ ਨੂੰ ਜਿਹੜਾ ਹੈ ਇੱਕ ਸਟੇਟ ਡਿਕਲੇਅਰ ਕਰਾਉਣਗੇ ਜਿਹਦੀ ਆਪ ਦੀ ਵਿਧਾਨ ਸਭਾ ਹੋਏਗੀ, ਆਪ ਦਾ ਮੁੱਖ ਮੰਤਰੀ ਹੋਏਗਾ, ਲਾਈਕਲੀ ਦਿੱਲੀ। ਜਦੋਂ ਉਹਨਾਂ ਨੇ ਇਹ ਗੱਲ ਕਹੀ ਹੈ, ਅਸੀਂ ਬੜੇ ਡਿਸਪਾਇੰਟ ਹੋਏ ਹਾਂ ਕਿ ਅਸੀਂ ਤਾਂ ਬਹੁਤ ਲੰਬੀ ਲੜਾਈ ਲੜ ਰਹੇ ਹਾਂ। ਕਿ ਸਭ ਤੋਂ ਪਹਿਲੇ ਤੇ ਜਿਹੜਾ ਪੰਜਾਬ ਹੈ ਉਹ ਆਪਦੀ ਰਾਜਧਾਨੀ ਪਾਕਿਸਤਾਨ ਚ ਲਾਹੌਰ ਛੱਡ ਕੇ ਆਇਆ। ਜਿਹੜੀ ਓਰੀਜਨਲੀ ਰਾਜਧਾਨੀ ਸੀ ਪੰਜਾਬ ਦੀ, ਉਹ ਲਾਹੌਰ ਸੀ। 60% ਏਰੀਆ ਅਲੋਂਗ ਵਿਦ ਰਾਜਧਾਨੀ ਉੱਥੇ ਰਹਿ ਗਈ ਹੈ। ਜਦੋਂ ਅਸੀਂ ਇੱਥੇ ਆਏ ਹਾਂ, ਫਿਰ ਦਿੱਲੀ ਦੀ ਹਕੂਮਤ ਨੇ ਕਿਹਾ ਕਿ ਪੰਜਾਬ ਨੂੰ ਰਾਜਧਾਨੀ ਦਿੱਤੀ ਜਾਂਦੀ ਹੈ ਸ਼ਿਮਲਾ। ਸ਼ਿਮਲਾ ਵੀ 1956 ਦੇ ਵਿੱਚ ਉੱਥੇ ਕੋਈ ਡਿਮਾਂਡ ਨਹੀਂ ਸੀ ਹੈਗੀ ਹਿਮਾਚਲ ਕ੍ਰੀਏਟ ਕਰਨ ਦੀ। ਇਹਨਾਂ ਨੇ ਹਿਮਾਚਲ ਕ੍ਰੀਏਟ ਕਰਕੇ ਸ਼ਿਮਲਾ ਵੀ ਪੰਜਾਬ ਕੋਲੇ ਖੋਹ ਲਈ ਰਾਜਧਾਨੀ। ਫਿਰ ਉਹ ਰਾਜਧਾਨੀ ਸ਼ਿਫਟ ਹੋ ਗਈ ਚੰਡੀਗੜ੍ਹ। 1966 ਦੇ ਵਿੱਚ ਇਹਨਾਂ ਨੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਬਣਾਇਆ, ਜਿਹਦੇ ਤਹਿਤ ਇਹਨਾਂ ਨੇ ਕਿਹਾ ਕਿ ਹਰਿਆਣੇ ਨੂੰ ਇਹ ਰਾਜਧਾਨੀ ਸ਼ੇਅਰ ਕੀਤੀ ਜਾਏਗੀ, ਫੈਸਿਲਿਟੇਟ ਕੀਤੀ ਜਾਏਗੀ, ਜਦ ਤੱਕ ਨਵੀਂ ਰਾਜਧਾਨੀ ਹਰਿਆਣੇ ਨੂੰ ਨਹੀਂ ਦਿੰਦੇ। ਜਦੋਂ ਇਹ ਸਾਰਾ ਐਜੀਟੇਸ਼ਨ ਚੱਲਿਆ ਹੈ ਤੇ ਤੁਹਾਨੂੰ ਪਤਾ ਹੈ ਕਿ ਪੰਜਾਬ ਦਾ ਬੱਚਾ ਬੱਚਾ ਇਹ ਗੱਲ ਕਰਦਾ ਸੀ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਉਸ ਪ੍ਰੈਸ਼ਰ ਦੇ ਤਹਿਤ ਜਿਹੜਾ ਸੀ 1985 ਦੇ ਵਿੱਚ ਰਜੀਵ ਲੌਂਗੋਵਾਲ ਅਕੋਰਡ ਹੋਇਆ ਹੈ, ਜਿਹਦੇ ਵਿੱਚ ਕਿਹਾ ਹੈ ਕਿ ਚੰਡੀਗੜ੍ਹ ਤੇ ਪੰਜਾਬੀ ਬੋਲਦੇ ਜਿਹੜੇ ਇਲਾਕੇ ਨੇ ਉਹ ਪੰਜਾਬ ਨੂੰ ਮਿਲਣਗੇ। ਤੇ ਜਿਹੜੇ ਮਨੀਸ਼ ਤਿਵਾੜੀ ਜੀ ਨੇ, ਇਹਦੇ ਫਾਦਰ ਸੀ ਪ੍ਰੋਫੈਸਰ ਤਿਵਾੜੀ, ਜਿਹੜੇ ਪੰਜਾਬ, ਪੰਜਾਬੀ ਤੇ ਚੰਡੀਗੜ੍ਹ ਦੇ ਹੱਕ 'ਚ ਸੀ। ਉਹ ਮਿਸਿਸ ਇੰਦਰਾ ਗਾਂਧੀ ਜਿਹੜੀ ਉਸ ਵੇਲੇ ਦੀ ਪ੍ਰਾਈਮ ਮਿਨਿਸਟਰ ਸੀ, ਉਹਦੇ ਬੜੇ ਰਾਈਟ ਹੈਂਡ ਪਰਸਨ ਸੀ। ਉਹਨਾਂ ਨੇ ਇੱਕ ਵਾਰੀ ਜਿਹੜਾ ਚੰਡੀਗੜ੍ਹ ਦੇ ਵਿੱਚ ਜਿੰਨੇ ਸਿਨੇਮਾ ਹਾਲ ਨੇ, ਉਹਨਾਂ ਦੇ ਟਿਕਟ ਕਾਊਂਟਰ ਤੇ ਜਾ ਕੇ ਟੇਪ ਰਿਕਾਰਡਰ ਰਾਹੀਂ ਰਿਕਾਰਡਿੰਗ ਕੀਤੀ। ਉਸ ਤੋਂ ਬਾਅਦ ਮਿਸਿਸ ਇੰਦਰਾ ਨੂੰ ਉਹਨਾਂ ਨੇ ਦੱਸਿਆ ਕਿ ਮੈਡਮ, ਚੰਡੀਗੜ੍ਹ ਦੇ ਵਿੱਚ ਲੋਕ ਪੰਜਾਬੀ ਬੋਲਦੇ ਨੇ, ਚੰਡੀਗੜ੍ਹ ਪੰਜਾਬ ਦਾ ਹੈ। ਦੂਸਰੀ ਵਾਰੀ ਉਹਨਾਂ ਨੇ ਆਪਦੇ ਖੂਨ ਨਾਲ ਚਿੱਠੀ ਲਿਖੀ ਹੈ ਮਿਸਿਸ ਇੰਦਰਾ ਗਾਂਧੀ ਦਿੱਲੀ ਨੂੰ ਕਿ ਚੰਡੀਗੜ੍ਹ ਔਰ ਪੰਜਾਬੀ ਦੇ ਹੱਕਾਂ ਦੀ ਰਾਖੀ ਲਈ ਉਹਨਾਂ ਨੇ ਕੀਤੀ ਹੈ। ਤੇ ਅੱਜ ਪ੍ਰੋਫੈਸਰ ਤਿਵਾੜੀ ਦੀ ਬਦੌਲਤ ਪੰਜਾਬ ਦੇ ਲੋਕਾਂ ਨੇ ਮਨੀਸ਼ ਨੂੰ ਪਹਿਲੇ ਤਾਂ ਲੁਧਿਆਣੇ ਤੋਂ ਐਮਪੀ ਬਣਾਇਆ, ਫਿਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਣਾਇਆ ਤੇ ਪੰਜਾਬ ਦੇ ਕੋਟੇ 'ਚ ਸੈਂਟਰ ਸਰਕਾਰ 'ਚੋਂ ਕੈਬਨਿਟ ਵਜ਼ੀਰ ਵੀ ਰਹੇ ਨੇ। ਜਿਹੜੀ ਇਸ ਕਿਸਮ ਦੀ ਸਟੇਟਮੈਂਟ ਹੈ, ਮੇਰਾ ਪਹਿਲਾਂ ਤਾਂ ਉਹਨਾਂ ਨੂੰ ਸਵਾਲ ਇਹ ਹੈਗਾ ਕਿ ਤਿਵਾੜੀ ਜੀ, ਤੁਸੀਂ ਸੁਪਰੀਮ ਕੋਰਟ ਦੇ ਵਕੀਲ ਹੋ। ਚੰਡੀਗੜ੍ਹ ਦੀ ਆਬਾਦੀ ਹੈਗੀ ਹੈ 6.5 ਲੱਖ।
ਕੀ 6.5 ਲੱਖ ਦੀ ਆਬਾਦੀ ਤੇ ਵਿਧਾਨ ਸਭਾ ਬਣ ਸਕਦੀ ਹੈ? ਕੀ 6.5 ਲੱਖ ਦੀ ਆਬਾਦੀ ਤੇ ਤੁਸੀਂ ਇੱਕ 10 ਕਿਲੋਮੀਟਰ ਦੇ ਏਰੀਏ ਨੂੰ ਚੀਫ ਮਿਨਿਸਟਰ ਲਾ ਸਕਦੇ ਹੋ? ਤੇ ਜੇ ਤੁਸੀਂ ਇਹ ਗੱਲ ਤੇ ਆ ਗਏ ਹੋ ਤੇ ਫਿਰ ਤੇ ਇਹਦਾ ਮਤਲਬ ਹੈ ਕਿ 4 ਜੂਨ ਤੋਂ ਬਾਅਦ ਤਾਂ ਫਿਰ ਤੁਸੀਂ ਹਿੰਦੁਸਤਾਨ 'ਚ 5-700 ਨਵੀਂ ਸਟੇਟ ਲਿਆਓਗੇ, ਕਿਉਂਕਿ 6 ਲੱਖ ਤੋਂ ਵੱਧ ਆਬਾਦੀ ਵਾਲੇ ਤਾਂ ਮੈਨੂੰ ਲੱਗਦਾ 1000 ਦੇ ਕਰੀਬ ਸ਼ਹਿਰ ਹੋਣਗੇ ਹਿੰਦੁਸਤਾਨ ਦੇ ਵਿੱਚ।
ਇਹ ਕਿਉਂ ਅਜਿਹਾ ਕੀਤਾ ਜਾ ਰਿਹਾ, ਸਵਾਲ ਇਹੀ ਹੈ, ਕਿਉਂਕਿ ਜਦੋਂ ਸੱਤਾ ਦੇ ਵਿੱਚ ਹੁੰਦੇ ਨੇ ਜਾਂ ਪੰਜਾਬ ਦੇ ਵਿੱਚ ਸੀਗੇ, ਇਹਨਾਂ ਦੇ ਵੱਡੇ ਬੜੇ ਵੱਡੇ ਦਾਅਵੇ ਸੀਗੇ ਕਿ ਅਸੀਂ ਚੰਡੀਗੜ੍ਹ ਜਿਹੜਾ ਪੰਜਾਬ ਨੂੰ ਦਵਾਂਗੇ, ਕਿਉਂਕਿ ਪੰਜਾਬ ਦਾ ਚੰਡੀਗੜ੍ਹ ਹੈ, ਪੰਜਾਬ ਦੇ ਪਿੰਡ ਜਿਹੜੇ ਨੇ ਉਜਾੜ ਕੇ ਚੰਡੀਗੜ੍ਹ ਬਣਾਇਆ ਗਿਆ। ਫਿਰ ਹੁਣ ਇਹ ਅਜਿਹੀਆਂ ਸਟੇਟਮੈਂਟਾਂ ਫਿਰ ਇਹ ਕਿਸ ਦੇ ਕਹਿਣ ਤੇ ਉਹਨਾਂ ਦੇ ਕੋਲੋਂ ਕਹਾਇਆ ਜਾ ਰਿਹਾ? ਫਿਰ ਆਮ ਆਦਮੀ ਪਾਰਟੀ ਕਿਉਂ ਚੁੱਪ ਬੈਠੀ ਹੋਈ ਹੈ? ਉਹ ਤਾਂ ਪੰਜਾਬ ਦੇ ਵਿੱਚ ਰਾਜ ਕਰ ਰਹੀ ਹੈ, ਸੱਤਾ ਦੇ ਵਿੱਚ ਹੈਗੀ ਹੈ, ਪਰ ਉਹ ਕਿਉਂ ਚੁੱਪ ਬੈਠੀ ਹੋਈ ਹੈ?
ਦੇਖੋ, ਜਿਹੜਾ ਇਹ ਵਿਸ਼ਾ ਹੈ ਇਹਦੇ ਉੱਪਰ ਨਾ ਤੇ ਰਾਹੁਲ ਗਾਂਧੀ ਨੇ ਕਿਹਾ ਹੈ ਕਿ ਇਹ ਜਿਹੜਾ ਵਿਜ਼ਨ ਡਾਕੂਮੈਂਟ ਹੈ ਕਾਂਗਰਸ ਦਾ ਨਹੀਂ ਹੈ। ਕੱਲ ਪ੍ਰਿਯੰਕਾ ਗਾਂਧੀ ਜਾ ਕੇ ਆਈ ਹੈ, ਉਹਨੇ ਵੀ ਇਸ ਗੱਲ ਤੇ ਚੁੱਪ ਹੈਗੀ ਹੈ। ਜਿਹੜਾ ਲਾਲਾ ਕੇਜਰੀਵਾਲ ਹੈ, ਆਪ ਦਾ ਕਨਵੀਨਰ ਹੈ, ਉਹਦੀ ਵੀ ਕੋਈ ਸਟੇਟਮੈਂਟ ਨਹੀਂ। ਤੇ ਹੁਣ ਪੰਜਾਬ ਦੇ ਵਿੱਚ ਭਗਵੰਤ ਮਾਨ ਕਹਿੰਦਾ ਹੈ ਕਿ ਮੈਂ ਤਾਂ ਆਪ ਦੀ ਤੀਵੀਂ ਤੇ ਬੱਚੇ ਛੱਡ ਦਿੱਤੇ ਨੇ, ਮੈਂ ਜਿਉਂਦਾ ਹੀ ਪੰਜਾਬ ਲਈ ਹਾਂ। ਤੇ ਜੇ ਐਡੀ ਵੱਡੀ ਗੱਲ ਮਨੀਸ਼ ਤਿਵਾੜੀ ਨੇ ਕਰ ਦਿੱਤੀ ਹੈ ਤੇ ਭਗਵੰਤ ਮਾਨ ਤੇ ਕਿਹੜਾ ਪ੍ਰੈਸ਼ਰ ਹੈਗਾ ਕਿ ਉਹ ਇੱਥੇ ਇਹ ਤੋਂ ਸਪੋਰਟ ਵਾਪਸੀ ਕਿਉਂ ਨਹੀਂ ਲੈ ਰਹੀ ਆਮ ਪਾਰਟੀ? ਇਹੀ ਸਵਾਲ ਸਾਡਾ ਇਹਦਾ ਜਿਹੜਾ ਮੁੰਡਾ ਰਾਜਾ ਵੜਿੰਗ ਹੈ, ਕਾਂਗਰਸ ਦਾ ਪ੍ਰਧਾਨ, ਉਹਨੂੰ ਹੈਗਾ। ਤੇ ਫਿਰ ਜਿਹੜੇ ਖਹਿਰਾ ਸਾਹਿਬ ਨੇ, ਜਿਹੜੇ ਕਹਿੰਦੇ ਨੇ ਕਿ ਮੈਂ ਤਾਂ ਜਿਉਂਦਾ ਹੀ ਪੰਜਾਬ ਲਈ ਹਾਂ, ਅੱਜ ਇੰਨੇ ਦਿਨ ਹੋ ਗਏ ਨੇ, ਤੇਰੇ ਤੇ ਕਿਹੜਾ ਪ੍ਰੈਸ਼ਰ ਹੈਗਾ, ਤੁਸੀਂ ਕਿਉਂ ਚੁੱਪ ਹੈਗੇ ਹੋ? ਸੋ ਇਹ ਬੜਾ
ਇਹ ਜਾਣ ਕੇ ਅਣਦੇਖਿਆ ਕੀਤਾ ਜਾ ਰਿਹਾ, ਜਿਸ ਤੋਂ ਪੰਜਾਬ ਨੂੰ ਫਾਇਦਾ ਹੋਵੇ, ਪੰਜਾਬ ਦੀ ਜਵਾਨੀ ਨੂੰ ਫਾਇਦਾ ਹੋਵੇ, ਉਹ ਨਹੀਂ ਚੁੱਕਣਾ ਚਾਹੁੰਦੇ। ਜਿਸ ਤੋਂ ਇਹਨਾਂ ਨੂੰ ਕੁਝ ਮਿਲੇ, ਇਹਨਾਂ ਤੋਂ ਪਬਲਿਸਿਟੀ ਮਿਲੇ, ਇਹ ਉਹ ਚੀਜ਼ ਚੁੱਕਣਾ ਚਾਹੁੰਦੇ ਨੇ। ਇਸ ਨੂੰ ਅਣਦੇਖਿਆ ਕਰ ਰਹੇ ਨੇ ਫਿਰ ਸਾਰੇ ਲੀਡਰ, ਭਾਵੇਂ ਸੁਖਪਾਲ ਖਹਿਰਾ ਹੈ, ਭਗਵੰਤ ਮਾਨ ਸਾਹਿਬ ਹੈ।
ਦੇਖੋ, ਸਾਡਾ ਤਾਂ ਇਹ ਸਵਾਲ ਹੈ ਕਿ ਮਨੀਸ਼ ਤਿਵਾੜੀ ਦੀ ਜ਼ਰੂਰਤ ਹੀ ਕਿਵੇਂ ਪੈਦਾ ਹੋਈ ਹੈ ਇਹ ਗੱਲ ਕਰਨ ਤੇ ਜੇ ਉਹਨੇ ਗੱਲ ਕਹੀ ਹੈ ਤੇ ਉਹਦੇ ਖਿਲਾਫ ਅੱਜ ਪੰਜਾਬ 'ਚ ਕੋਈ ਵੀ ਨਹੀਂ ਬੋਲਿਆ। ਉਸ ਤੋਂ ਵੀ ਜ਼ਿਆਦਾ ਖਤਰਨਾਕ ਗੱਲ ਹੈ, ਸ਼ਰਮ ਵਾਲੀ ਗੱਲ ਹੈ।
ਕਿਸ ਨੇ ਸ਼ਾਬਾਸ਼ ਦਿੱਤੀ ਹੋਣੀ ਹੈ, ਪਿੱਠ ਥਾਪੜੀ ਹੋਣੀ ਹੈ ਵੀ ਕਹਿ ਕੋਈ ਗੱਲ ਨਹੀਂ, ਅਸੀਂ ਖੜੇ ਆ, ਫੇਰ ਹੀ ਕੀਤਾ ਹੋਣਾ ਉਹਨਾਂ ਨੇ।
ਹਾਂ, ਮਤਲਬ ਉਹਨੂੰ ਬੈਕਅਪ ਹੈਗਾ ਤਾਂ ਹੀ ਉਹਨੇ ਐਡਾ ਵੱਡਾ ਸਟੈਪ ਕੀਤਾ ਹੈ। ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ, ਇਕੱਲੀ ਕਾਂਗਰਸ ਹੀ ਨਹੀਂ, ਚੰਡੀਗੜ੍ਹ ਦੇ ਵਿੱਚ ਆਈਜੀ ਲੈਵਲ ਦਾ ਜਿਹੜਾ ਅਫਸਰ ਸੀ ਉਹ ਹੁੰਦਾ ਸੀ। ਹੁਣ ਦਿੱਲੀ ਦੀ ਸਰਕਾਰ ਨੇ ਇੱਥੇ ਚੁੱਪਚਾਪ ਉਹਨੂੰ ਡਾਇਰੈਕਟਰ ਜਨਰਲ ਦੀ ਪੋਸਟ ਕ੍ਰੀਏਟ ਕਰ ਦਿੱਤੀ ਹੈ। ਜਿਹੜਾ ਡਾਇਰੈਕਟਰ ਜਨਰਲ ਹੁੰਦਾ ਹੈ ਉਹ ਹਮੇਸ਼ਾ ਸਟੇਟ ਵਿੱਚ ਹੁੰਦਾ ਹੈ। ਤੇ ਜਦੋਂ ਬੀਜੇਪੀ ਦਾ ਇੱਕ ਵੱਡਾ ਲੀਡਰ ਆਇਆ ਸੀ ਕੁਝ ਮਹੀਨੇ ਪਹਿਲੇ, ਤਾਂ ਉਹਨੇ ਕਿਹਾ ਚੰਡੀਗੜ੍ਹ ਦਾ ਰੈਫਰੈਂਡਮ ਹੋਣਾ ਚਾਹੀਦਾ ਹੈ। ਤੇ ਉਦੋਂ ਮੈਂ ਉਹਦਾ ਜਵਾਬ ਦਿੱਤਾ ਸੀ ਕਿ ਰੈਫਰੈਂਡਮ ਜ਼ਰੂਰ ਹੋਣਾ ਚਾਹੀਦਾ, ਅਸੀਂ ਮਨਾ ਨਹੀਂ ਕਰਦੇ, ਪਰ ਇਹ ਰੈਫਰੈਂਡਮ ਜਿੱਥੇ ਤੁਸੀਂ ਵਾਅਦਾ ਕੀਤਾ ਸੀ ਕਸ਼ਮੀਰ ਤੋਂ ਸ਼ੁਰੂ ਹੋਣਾ ਚਾਹੀਦਾ ਹੈ।
ਦੂਸਰੀ ਗੱਲ ਹੈ, ਇਹ ਰੈਫਰੈਂਡਮ ਚੰਡੀਗੜ੍ਹ ਦਾ 1966 ਨੂੰ ਬੇਸ ਬਣਾ ਕੇ ਹੋਣਾ ਚਾਹੀਦਾ ਹੈ। ਜੇ ਤੁਸੀਂ ਕਹੋਗੇ ਇਹਨਾਂ 40 ਸਾਲਾਂ ਦੇ ਵਿੱਚ ਤੁਸੀਂ ਬੜੀ ਕਨਸਪੀਰੇਸੀ ਕੀਤੀ ਹੈ, ਉਸ ਕਨਸਪੀਰੇਸੀ ਦੇ ਵਿੱਚ ਤੁਸੀਂ ਸਭ ਤੋਂ ਪਹਿਲੇ ਹਰਿਆਣਵੀਆਂ ਤੇ ਪੰਜਾਬੀਆਂ ਨੂੰ ਇਗਨੋਰ ਕੀਤਾ ਹੈ। ਇਹਨਾਂ ਨੂੰ ਇਗਨੋਰ ਕਰਕੇ ਤੁਸੀਂ ਜਿਹੜੇ ਬਾਹਰਲੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਨੇ। ਜਦੋਂ ਸਰਕਾਰੀ ਨੌਕਰੀਆਂ ਮਿਲੀਆਂ ਨੇ, ਲੋਕਾਂ ਨੇ ਆਪਦੇ ਇੱਥੇ ਘਰ ਬਣਾ ਕੇ ਵੋਟਰ ਬਣੇ ਨੇ। ਫਿਰ ਜਿਹੜੇ ਪੂਰਬੀਏ ਲੋਕ ਨੇ, ਉਹਨਾਂ ਨੂੰ ਝੁੱਗੀ ਝੌਂਪੜੀਆਂ 'ਚ ਕਬਜ਼ਾ ਕਰਾ ਕੇ ਉਹਨਾਂ ਨੂੰ ਸਬਸਿਡਾਈਜ਼ਡ ਰੇਟ ਤੇ ਜਿਹੜੇ ਮਕਾਨ ਸਸਤੇ ਦੇ ਦਿੱਤੇ ਨੇ। ਉਹ ਜਿਹੜੀ 3-4 ਲੱਖ ਵੋਟ ਇਹ ਬਣੀ ਹੈ, ਉਹਦੇ ਸਿਰ ਤੇ ਅੱਜ ਬੀਜੇਪੀ ਵੀ ਕਹਿੰਦੀ ਹੈ ਚੰਡੀਗੜ੍ਹ 'ਚ ਰੈਫਰੈਂਡਮ ਹੋਣਾ ਚਾਹੀਦਾ ਹੈ। ਤੇ ਇਹ ਤੁਹਾਨੂੰ ਪੰਜਾਬ ਦੇ ਲੋਕਾਂ ਦੀ ਅਣਖ ਤੇ ਸਵਾਲ ਹੈਗਾ। ਹੁਣ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਅਜੇ ਤੱਕ ਸਟਿਲ 70-75 ਸਾਲ ਦੇ ਵਿੱਚ ਜੇ ਅਸੀਂ ਐਵੇਂ ਦਾਅਵਾ ਛੱਡਦੇ ਜਾਵਾਂਗੇ ਤੇ ਫਿਰ ਪੰਜਾਬ ਕਾਹਦੇ ਜੋਗਾ ਰਹਿ ਜਾਊਗਾ?
ਬਿਲਕੁਲ।
ਫਿਰ ਤਾਂ ਜਿਹੜੀ ਇਹ ਰਾਜਧਾਨੀ ਹੈ, ਉਹ ਵੀ ਇਹ ਹਿੰਦੁਸਤਾਨ ਦੀ ਪਹਿਲੀ ਸਟੇਟ ਹੈ ਕਿ ਜਿਹੜੀ ਪਿਛਲੇ 70 ਸਾਲਾਂ ਤੋਂ ਆਪ ਦੀ ਰਾਜਧਾਨੀ ਲਈ ਸਰਚ ਕਰ ਰਹੀ ਹੈ, ਤਰਸ ਰਹੀ ਹੈ।
ਬਿਲਕੁਲ। ਜੇ ਗੱਲ ਕੀਤੀ ਜਾਵੇ, ਹਰਿਆਣਾ ਵੀ ਦਾਅਵਾ ਮਾਰਦਾ ਕਿ ਚੰਡੀਗੜ੍ਹ ਸਾਡਾ ਹੈਗਾ, ਚੰਡੀਗੜ੍ਹ ਦੇ ਲਈ ਲੜਾਈ ਹੁੰਦੀ ਹੈ। ਪੰਜਾਬ ਤਾਂ ਕਹਿ ਹੀ ਰਿਹਾ ਕਿ ਸਾਡੇ ਪਿੰਡ ਉਜਾੜੇ ਗਏ ਨੇ, ਹਿਮਾਚਲ ਖੋਹ ਲਿਆ, ਲਾਹੌਰ ਖੋਹ ਲਿਆ, ਜਿਵੇਂ ਦੱਸ ਰਹੇ ਸੀਗੇ ਕਿ ਐਡਵੋਕੇਟ ਸਾਹਿਬ। ਤੁਹਾਨੂੰ ਕੀ ਲੱਗਦਾ ਕਿ ਜਿੰਨੇ ਲੀਡਰ ਨੇ ਉਹਨਾਂ ਦੇ ਮੂੰਹ ਦੇ ਉੱਤੇ ਤਾਲਾ ਕਿਉਂ ਲੱਗਿਆ? ਭਾਵੇਂ ਅਕਾਲੀ ਦਲ ਨਾਲ ਹੈ, ਭਾਵੇਂ ਉਹ ਬੀਜੇਪੀ ਨਾਲ ਹੈ, ਭਾਵੇਂ ਉਹ Aam Admi Party ਨਾਲ, ਇਹਨਾਂ ਦੇ ਮੂੰਹਾਂ ਦੇ ਉੱਤੇ ਤਾਲੇ ਕਿਉਂ ਲੱਗ ਗਏ ਵੱਡੇ, ਕਿ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਬਿਆਨਬਾਜ਼ੀਆਂ ਹੋ ਰਹੀਆਂ ਨੇ, ਚੁੱਪ ਕਿਉਂ ਨੇ?
ਗੱਲ ਇਹ ਹੈ ਜੀ, ਜਦੋਂ ਵੀ ਮਨੀਸ਼ ਤਿਵਾੜੀ ਜੀ ਪਹਿਲਾਂ ਲੁਧਿਆਣੇ ਤੋਂ ਜਿੱਤ ਕੇ ਆਏ ਸੀਗੇ, ਮੈਂਬਰ ਪਾਰਲੀਮੈਂਟ ਬਣੇ ਸੀਗੇ, ਫਿਰ ਅਨੰਦਪੁਰ ਸਾਹਿਬ ਤੋਂ ਆਏ ਸੀਗੇ, ਇਹ ਟੈਸਟਡ ਦੀ ਫੇਲ ਹੋ ਕੇ ਆਏ ਹੋਏ ਨੇ। ਜਦੋਂ ਚੰਡੀਗੜ੍ਹ ਦੇ ਵਿੱਚ ਆਏ ਨੇ, ਚੰਡੀਗੜ੍ਹ ਦੇ ਵਿੱਚ ਤੇ ਮੈਂ ਵੀ ਚੰਡੀਗੜ੍ਹ, ਮੈਂ ਪਿੰਡ ਤੋਂ ਵੀ ਹਾਂ, ਮੈਂ ਸ਼ਹਿਰ ਤੋਂ, ਮੈਂ ਚੰਡੀਗੜ੍ਹ ਦਾ ਵਸਨੀਕ ਹਾਂ। ਚੰਡੀਗੜ੍ਹ ਦੇ ਲੋਕਾਂ ਦੀ ਕੋਈ ਡਿਮਾਂਡ ਨਹੀਂ ਹੈਗੀ ਵੀ ਇੱਥੇ ਵਿਧਾਨ ਸਭਾ ਬਣੇ, ਵੱਖਰੀ ਸਟੇਟ ਬਣੇ ਕਿ ਲੋਕ ਐਮਐਲਏ ਚੁਣਨ। 6,53,000 ਵੋਟ ਹੈ, ਇੱਥੇ ਲੋਕਾਂ ਦੀ ਡਿਮਾਂਡ ਹੀ ਕੋਈ ਨਹੀਂ। ਮਨੀਸ਼ ਤਿਵਾੜੀ ਜੀ ਦੇ ਤੇ ਕਾਂਗਰਸ ਪਾਰਟੀ ਤੇ ਜਿਹੜੀ ਐਨਡੀਏ ਗਠਬੰਧਨ ਹੈ, ਵਿੱਚ Aam Admi Party ਹੈ, ਇਹਨਾਂ ਦੀ ਵਿਚਾਰਧਾਰਾ ਇੱਕ ਹੈਗੀ ਹੈ। ਇਹ ਹਮੇਸ਼ਾ ਹੀ ਪੰਜਾਬ ਨੂੰ ਕੱਟਿਆ ਇਹਨਾਂ ਨੇ। ਇਹਨਾਂ ਨੇ ਦਿੱਲੀ ਵੀ, ਹਰਿਆਣਾ ਵੀ, ਚੰਡੀਗੜ੍ਹ ਨੂੰ ਇਹ ਖੋਹ ਕੇ ਲੈ ਗਏ ਨੇ ਤੇ ਹੁਣ ਸਿੱਧਿਆਂ ਤੌਰ ਤੇ ਵਿਧਾਨ ਸਭਾ ਬਣਾਉਣ ਲੱਗੇ ਨੇ। ਇਹ ਕਿਤਾ ਨਹੀਂ, ਇਹ ਤਾਂ ਨਹੀਂ ਅਸੀਂ ਬਣਨ ਦੇਵਾਂਗੇ। ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਮੈਂ ਚੰਡੀਗੜ੍ਹ ਦਾ ਪ੍ਰਧਾਨ ਹੋਣ ਦੇ ਨਾਂ ਦੇ ਉੱਤੇ ਸਾਡੀ ਪਾਰਟੀ ਇਸ ਦੇ ਉੱਤੇ ਜਿਹੜੇ ਲਾਇਕ ਮਾਈਂਡਡ ਲੋਕ ਨੇ, ਜਿਹੜੇ ਲੋਕ ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਨੇ, ਜਿਹੜੇ ਲੋਕ ਇਨਸਾਫ ਪਸੰਦ ਲੋਕ ਨੇ, ਅਸੀਂ ਤਾਂ ਉਹਨਾਂ ਨੂੰ ਨਾਲ ਲੈ ਕੇ ਮਨੀਸ਼ ਤਿਵਾੜੀ ਦਾ ਹਰ ਪੱਖ ਤੋਂ ਹਰ ਗੱਲ ਉੱਤੇ, ਜਿਵੇਂ ਅੱਜ ਕੱਲ੍ਹ ਦੇ ਡੈਮੋਕ੍ਰੈਟਿਕ ਸਿਸਟਮ ਦੇ ਨਾਲ, ਅਸੀਂ ਤਾਂ ਵਿਰੋਧ ਠੋਕ ਕੇ ਕਰਾਂਗੇ ਇਹਨਾਂ ਦਾ। ਜਿਹੜੇ ਇਹ ਗੱਲ ਕਹਿੰਦੇ ਨੇ, ਹੁਣ ਤਾਂ ਕਲੀਅਰ ਹੀ ਹੋ ਗਈ ਐਨਡੀਏ ਦੀ, ਤੇ ਜਦੋਂ ਭਾਜਪਾ ਖੋਹ ਕੇ ਲੈ ਗਈ ਹੈ, ਕਾਂਗਰਸੀ ਬੋਲੇ ਨਹੀਂ ਹੈਗੇ।
ਜਦੋਂ ਸਿੱਧੀ ਕੰਟਰੋਲ ਇਹਦਾ ਚੰਡੀਗੜ੍ਹ ਦਾ ਉਹਦੇ ਦਿੱਲੀ ਦੇ ਅੰਡਰ ਹੋ ਗਿਆ, ਤੇ ਹੁਣ ਇਹ ਵਿਧਾਨ ਸਭਾ 'ਚ ਬਿਲਕੁਲ ਤੋੜਨ ਲੱਗਿਆ। ਇਹ ਜਦੋਂ 1947 ਤੋਂ ਬਾਅਦ ਸਿੱਖਾਂ ਨੇ ਸੰਘਰਸ਼ ਕੀਤਾ ਵੀ ਸਾਨੂੰ ਪੰਜਾਬੀ ਸੂਬਾ ਦਿਓ, ਪੰਜਾਬੀ ਸੂਬੇ ਤੋਂ ਬਾਅਦ ਬਸ ਤੋੜ ਹੀ ਤੋੜ ਤੇ ਗਏ, ਕੱਟ ਦੇ ਗਏ ਸਾਨੂੰ। ਕਾਰਨ ਇਹ ਸੀਗਾ ਜਿਹੜਾ ਧਰਮ ਯੁੱਧ ਮੋਰਚਾ ਵੀ ਲੱਗਿਆ, ਐਮਰਜੈਂਸੀ ਵੀ, ਸਾਰਾ ਕੁਝ ਹੋਇਆ। ਉਸ ਤੋਂ ਬਾਅਦ 'ਚ ਖਾੜਕੂ ਮੂਵਮੈਂਟ ਵੀ ਚੱਲੀ। ਚੰਡੀਗੜ੍ਹ ਕਰਕੇ ਤਾਂ ਸਾਰਾ ਕੁਝ ਹੋ ਗਿਆ। ਅਸੀਂ ਇਸ ਤਰੀਕੇ ਦੇ ਨਾਲ, ਸੌਖੇ ਤਰੀਕੇ ਦੇ ਨਾਲ ਕਿਵੇਂ ਵੰਡ ਦੇ ਦਿਆਂਗੇ, ਦੱਸੋ ਗੱਲ।
ਅੱਛਾ, ਜਿਹੜੇ ਪ੍ਰਧਾਨ ਨੇ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ, ਭਾਵੇਂ ਸੁਨੀਲ ਜਾਖੜ ਨੇ, ਭਾਵੇਂ ਭਗਵੰਤ ਮਾਨ ਸਾਹਿਬ ਹੁਣ ਮੁੱਖ ਮੰਤਰੀ ਨੇ, ਉਹ ਵੀ ਪ੍ਰਧਾਨ ਰਹਿੰਦੇ ਨੇ ਆਪਣੀ ਪਾਰਟੀ ਦੇ, ਸੁਖਬੀਰ ਸਿੰਘ ਬਾਦਲ ਨੇ ਤੇ ਭਾਵੇਂ ਹੋਰ ਜਿੰਨੇ ਵੀ ਨੇ, ਇਹ ਫਿਰ ਚੁੱਪ ਕਿਉਂ ਬੈਠੇ ਹੋਏ ਨੇ? ਇਹ ਕਿਉਂ ਨਹੀਂ ਖਾਸ ਤੌਰ ਤੇ ਆ ਕੇ ਕਹਿ ਰਹੇ ਕਿ ਵੀ ਤੁਹਾਡੀ ਜੁਰਤ ਕਿਵੇਂ ਹੋਈ ਪੰਜਾਬ ਦੇ ਵੱਲੋਂ ਚੰਡੀਗੜ੍ਹ ਨੂੰ ਅੱਡ ਕਰਨ ਦੀ? ਰਾਜਧਾਨੀ ਆ, ਅਸੀਂ ਰਾਜਧਾਨੀ ਕਿਹੜੀ ਲਵਾਂਗੇ ਫਿਰ? ਪੰਜਾਬ ਕੋਲ ਤਾਂ ਰਾਜਧਾਨੀ ਨਹੀਂ ਰਹਿ ਜਾਣੀ।
ਇਹ ਸਰਕਾਰ ਦੇ ਨਾਲ ਸਿੱਧਿਆਂ ਤੌਰ ਤੇ ਕੇਂਦਰ ਸਰਕਾਰ ਦੇ ਨਾਲ ਮਿਲੇ ਹੋਏ ਨੇ ਸਾਰੇ। ਸੁਖਬੀਰ ਸਿੰਘ ਬਾਦਲ ਹੋਰੀਂ ਅੱਜ ਤੱਕ ਤਾਂ ਲੰਬਾ ਸਮਾਂ ਤਾਂ ਰਾਜ ਇਹਨਾਂ ਨੇ ਕੀਤਾ, ਪੰਜ ਵਾਰ ਦੇ ਚੀਫ ਮਿਨਿਸਟਰ। ਅੱਜ ਤੱਕ 96 ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਦੇ ਪਾਵਰ ਤੋਂ ਹਟੇ ਹੀ ਨਹੀਂ ਕਦੇ, ਜਾਂ ਸੈਂਟਰ ਸਰਕਾਰ ਦੇ ਵਿੱਚ ਭਾਈਵਾਲ ਹੈ ਜਾਂ ਪੰਜਾਬ 'ਚ ਸਰਕਾਰ ਹੈ। ਇਹ ਤਾਂ ਪਹਿਲੀ ਗੱਲ ਤਾਂ ਸੁਖਬੀਰ ਬਾਦਲ ਅਕਾਲੀ ਦਲ ਤੋਂ ਤਾਂ ਉਮੀਦ ਰੱਖੀ ਨਹੀਂ ਜਾ ਸਕਦੀ ਵੀ ਇਹ ਕਿਤੇ ਪੰਜਾਬ ਦੀ ਲੜਾਈ ਤੇ ਚੰਡੀਗੜ੍ਹ ਦੀ ਲੜਾਈ ਲੜੂਗਾ। ਕਾਂਗਰਸ ਇਹ ਕੰਮ ਕਰਦੀ ਆਈ ਹੈ, ਉਹਦੇ ਨਾਲ ਭਗਵੰਤ ਮਾਨ ਵੀ ਰਲ ਗਿਆ। ਅੱਜ ਪੰਜਾਬ ਦੇ ਲੋਕਾਂ ਨੂੰ, ਚੰਡੀਗੜ੍ਹ ਦੇ ਲੋਕਾਂ ਨੂੰ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਇਹਨਾਂ ਦਾ ਮੁਕੰਮਲ ਤੌਰ ਤੇ ਬਾਈਕਾਟ ਕਰਨਾ ਚਾਹੀਦਾ ਪੰਜਾਬੀ ਲੋਕਾਂ ਨੂੰ, ਹਰ ਬੰਦੇ ਨੂੰ, ਤੇ ਇਹਨਾਂ ਦੇ ਪੁਤਲੇ ਫੂਕਣੇ ਚਾਹੀਦੇ ਨੇ, ਇਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਹਰ ਪੱਖ ਦੇ ਉੱਤੋਂ। ਇਹ ਗੱਲ ਚੰਡੀਗੜ੍ਹ ਤੋਂ ਬਾਹਰ ਵੀ ਲੜਾਈ ਲੜਨ ਦੀ ਲੋੜ ਹੈ ਅੱਜ ਪੰਜਾਬ ਦੇ ਲੋਕਾਂ ਨੂੰ। ਅੱਜ ਹਾਂ ਸਿੱਖਾਂ ਦੇ ਨਾਲ ਇਹਨਾਂ ਨੂੰ ਨਫ਼ਰਤ ਸਾਡੇ ਸਿੱਖਾਂ ਨਾਲ ਹੈ, ਇਹਨਾਂ ਨੂੰ ਇਹ ਗੱਲ ਭੁੱਲ ਚੁੱਕੇ ਨੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਸਿੱਖ ਨੇ, ਦੂਜੇ ਨੰਬਰ ਤੇ ਸਨਾਤਨ ਧਰਮ ਹਿੰਦੂ ਹੈ, ਫਿਰ ਮੁਸਲਮਾਨ, ਜੈਨੀ, ਬੋਧੀ ਵੀ ਨੇ ਇੱਥੇ। ਇਹਨਾਂ ਨੂੰ ਸਾਡੇ ਨਾਲ ਨਫ਼ਰਤ ਕਿਉਂ ਹੈ ਸਾਡੀ? ਇਹ ਨਫ਼ਰਤ ਹੈਗੀ ਇਸ ਪੰਜਾਬ ਤੇ ਪੰਜਾਬੀਅਤ ਦੇ ਨਾਲ। ਇਹਨੂੰ ਧਰਮ ਤੋਂ ਉੱਪਰ, ਧਰਮ ਤਾਂ ਹੈ ਹੀ ਹੈ, ਧਰਮ ਦੇ ਲੋਕ ਮੰਨਦੇ ਨੇ, ਧਰਮ ਤੋਂ ਉੱਪਰ ਉੱਠ ਕੇ ਵੀ ਸਾਨੂੰ ਸਾਰੇ ਲੋਕਾਂ ਨੂੰ ਇਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਇਹ ਲੋਕਾਂ ਨੂੰ ਮਾਰਨਾ ਚਾਹੁੰਦੇ ਨੇ, ਕੱਟਣਾ ਚਾਹੁੰਦੇ ਨੇ, ਇਕੱਠਾ ਰੱਖਣਾ ਨਹੀਂ ਚਾਹੁੰਦੇ, ਇਸ ਕਰਕੇ।
ਠੀਕ ਹੈ, ਬਹੁਤ ਸ਼ੁਕਰੀਆ। ਗੋਪਾਲ ਸਿੰਘ ਸਿੱਧੂ ਤੇ ਐਡਵੋਕੇਟ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਮਨੀਸ਼ ਤਿਵਾੜੀ ਹੋਰਾਂ ਦਾ ਇਹ ਬਿਆਨ ਹੈ, ਸਿਆਸਤ ਗਰਮਾਈ ਨਹੀਂ, ਕਿਉਂਕਿ ਜਦੋਂ ਅਜਿਹਾ ਮੁੱਦਾ ਹੋਵੇ, ਪੰਜਾਬ ਦਾ ਮੁੱਦਾ ਹੋਵੇ, ਉਹ ਸਿਆਸਤ ਗਰਮਾ ਜਾਂਦੀ ਹੈ। ਵਿਰੋਧੀ ਧਿਰ ਵੀ ਲਗਾਤਾਰ ਸਵਾਲ ਚੁੱਕਦੇ ਨੇ। ਆਮ ਆਦਮੀ ਪਾਰਟੀ ਤੇ ਕਹਿੰਦੇ ਕਾਂਗਰਸ ਰਲੇ ਹੋਏ ਨੇ, ਬੀਜੇਪੀ ਵੈਸੇ ਨਹੀਂ ਚਾਹੁੰਦੀ ਕਿ ਪੰਜਾਬ ਚੰਡੀਗੜ੍ਹ ਨੂੰ ਮਿਲ ਜਾਵੇ। ਬਚਿਆ ਕੌਣ? ਕੌਣ ਲੜਾਈ ਲੜੇਗਾ ਪੰਜਾਬ ਦੀ? ਜਦੋਂ ਰਾਜਧਾਨੀ ਖੋਹ ਲਈ, ਭਾਵੇਂ ਜਦੋਂ ਲਾਹੌਰ ਤੋਂ ਖੋਹੀ ਗਈ, ਭਾਵੇਂ ਹਿਮਾਚਲ, ਜਿਹੜਾ ਹਿਮਾਚਲ ਸੀਗਾ ਉਹ 'ਚ ਖੋਹ ਲਿਆ ਪੰਜਾਬ ਦੀ ਰਾਜਧਾਨੀ, ਹੁਣ ਚੰਡੀਗੜ੍ਹ ਹੈ। ਜੇ ਚੰਡੀਗੜ੍ਹ ਵੀ ਖੋਹ ਲਿਆ ਤਾਂ ਫਿਰ ਪਿੱਛੇ ਬਚੇਗਾ ਕੀ? ਇਹ ਹੁਣ ਲੋੜ ਹੈ ਕਹਿੰਦੇ ਜਾਗਣ ਦੀ। ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ, ਕੌਣ ਵਿਰੋਧ ਕਰਦਾ ਹੈ, ਭਾਵੇਂ ਸੁਖਪਾਲ ਸਿੰਘ ਖਹਿਰਾ ਨੇ ਕਿ ਮੈਂ ਪੰਜਾਬ ਪੰਥ ਦੀ ਗੱਲ ਕਰਦਾ, ਭਾਵੇਂ ਉਹ ਕੋਈ ਹੋਰ ਲੀਡਰ ਨੇ, ਇਹ ਦੇਖਣਾ ਆਏਗਾ ਕਿ ਉਹ ਆਵਾਜ਼ ਬੁਲੰਦ ਕਰਦੇ ਨੇ ਜਾਂ ਨਹੀਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਜਗਮੀਤ, ਧੰਨਵਾਦ।